ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੇ ਲੋਕ ਜ਼ਿੰਦਾਬਾਦ!
ਚਲੋ ਚਲੋ।
ਸਾਡਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਧਿਆਪਕ ਮੋਰਚਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਝੂਠਿਆਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਿੱਖਿਆ ਕ੍ਰਾਂਤੀ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ!
ਇਹ ਸਰਕਾਰ ਨੂੰ ਚੱਲਦਾ ਕਰੋ! ਇਹ ਸਰਕਾਰ ਨੂੰ ਦਫਾ ਕਰੋ! ਦਫਾ ਕਰੋ, ਦਫਾ ਕਰੋ! ਗੱਲਬਾਤ ਇੱਧਰ, ਇੱਧਰ, ਇੱਧਰ। ਗੱਲਬਾਤ।
और इन्होंने और ये प्रशासन और रास्ते की आगे बढ़ते हुए, ये देखिए आप, और आगे बढ़ते हुए ये और ये छात्रों को रोक रही है, ये देखिए।
ਅਧਿਆਪਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੱਬ ਕੇ ਪਿੱਟੋ, ਹਾਏ ਹਾਏ! ਹਾਏ ਹਾਏ! ਹਾਏ ਹਾਏ!
ਕਨਫਰਮੇਸ਼ਨ ਹੋਵੇ।
ਪੰਜਾਬ ਸਰਕਾਰ ਹਾਏ ਹਾਏ!
2:30 ਵੱਜ ਚੁੱਕੇ ਨੇ, ਅਸੀਂ 11, 11:30 ਵਜੇ ਮਿਲੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹੋ ਬਰਬਾਦ!
ਅਸੀਂ ਤੁਹਾਨੂੰ ਆ ਕੇ ਵਰਬਲੀ ਤਾਂ ਨਹੀਂ ਕੋਈ ਕਹੇ ਲਾਰਾ ਲਾ ਰਹੇ ਕਿ ਹਾਂ ਜੀ, ਤੁਹਾਨੂੰ ਟਾਈਮ ਮਿਲ ਗਿਆ, ਇੰਨੇ ਤਰੀਕ ਦਾ ਮਿਲ ਗਿਆ, ਤੁਹਾਨੂੰ ਰਿਟਨ ਚ ਦੇਣਾ।
ਕਰ ਲੈਂਦੇ ਗੱਲ ਹੁਣ, ਇੱਕ ਮਿੰਟ, ਹੁਣੀ ਗੱਲ ਕਰੋ। ਅਸੀਂ ਇੱਥੇ ਹੀ ਰੁਕਾਂ। ਆਪਾਂ 5 ਮਿੰਟ ਇੱਥੇ ਹੀ ਖੜੋ, ਕੋਈ ਨਹੀਂ ਬੈਠੂਗਾ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹੋ ਬਰਬਾਦ! ਹੋ ਬਰਬਾਦ, ਹੋ ਬਰਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਿੱਖਿਆ ਮੰਤਰੀ ਪੰਜਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ,
ਮੁਰਦਾਬਾਦ!
ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋੜ ਪਈ ਤਾਂ ਜੁੱਤੀ ਨਾਲ, ਲੋੜ ਪਈ ਤਾਂ ਜੁੱਤੀ ਨਾਲ।
क्या हमसे टकराएगा? क्या हमसे टकराएगा?
ਸਾਥੀਓ, ਇਸ ਤਰ੍ਹਾਂ ਕਿ 11 ਵਜੇ ਦੀ ਸੇਲ ਸ਼ੁਰੂ ਹੋਈ ਹੋਈ ਆ। 11:30 ਵਜੇ ਆਪਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਐਸਪੀ ਲੁਧਿਆਣਾ ਨੂੰ ਬਿਲਕੁਲ ਸਪਸ਼ਟ ਕਰਤਾ ਸੀ ਕਿ ਆਹ ਆਹ ਮੰਗਾਂ ਨੇ, ਮੁੱਖ ਮੰਤਰੀ ਦੇ ਨਾਲ ਬੈਠ ਕੇ ਪ੍ਰੋਪਰ ਮੀਟਿੰਗ ਕਰਨੀ ਆ ਸਾਨੇ, ਸਿਰਫ ਫੋਟੋ ਨਹੀਂ ਖਿਚਾਉਣੀ। ਪ੍ਰਸ਼ਾਸਨ ਇਹ ਗੱਲ ਲਿਆ ਰਿਹਾ ਸੀ ਕਿ ਜਿਹੜਾ 14 ਨੂੰ ਮਿਲਾਉਣਾ, ਕਿ ਉਦੋਂ ਤਾਂ ਜਥੇਬੰਦੀਆਂ ਹੀ ਬਹੁਤ ਹੋ ਗਈਆਂ, ਕਿ ਤੁਹਾਡੀ ਮੀਟਿੰਗ 16 ਨੂੰ ਦੇਖਦੇ ਆ, 17 ਨੂੰ ਦੇਖਦੇ ਆ। ਅਸੀਂ ਬਿਲਕੁਲ ਸਪਸ਼ਟ ਕਰਦੇ ਆ, ਜਿਹੇ ਜੀ ਇਹ ਸਰਕਾਰ ਆ, ਇਹ ਸਰਕਾਰ ਦਾ ਮੁੱਖ ਮੰਤਰੀ ਜਿਹੜਾ ਪਿਛਲੇ 3.5 ਸਾਲਾਂ ਦੇ ਵਿੱਚ ਨਾ ਤਾਂ ਮਜ਼ਦੂਰ ਜਥੇਬੰਦੀਆਂ ਨਾਲ ਕੋਈ ਮੀਟਿੰਗ ਕੀਤੀ ਆ, ਨਾ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਆ। ਜਿਨ੍ਹਾਂ ਨਾਲ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕੀਤੀ, ਉੱਥੋਂ ਰੁੱਸ ਕੇ ਐ ਭੱਜ ਗਿਆ ਜਿਵੇਂ ਇਹਦਾ ਕੋਈ ਖਿਡੌਣਾ ਜਿਹੜਾ ਉਹ ਖੋਹ ਲਿਆ ਹੋਵੇ। ਤਾਂ ਇਹੋ ਜਿਹਾ ਗੈਰ ਜ਼ਿੰਮੇਵਾਰ ਮੁੱਖ ਮੰਤਰੀ ਅਸੀਂ ਆਸ ਕਰੀਏ ਕਿ ਇੱਕ ਤੋਂ ਵੱਧ ਮੀਟਿੰਗ ਕਰ ਲਵੇ ਕੋਈ? ਇਹ ਲੋਲੀਪੌਪ ਬਿਲਕੁਲ ਨਹੀਂ ਲੈਣਾ ਅਸੀਂ।
ਸਾਨੂੰ ਬਿਲਕੁਲ ਸਪਸ਼ਟ ਆ ਕਿ ਮੁੱਖ ਮੰਤਰੀ ਨੇ ਇੱਕ ਦਿਨ ਮੀਟਿੰਗਾਂ ਕਰਨੀਆਂ ਨੇ। ਉਹ ਕਿਹੜਾ ਦਿਨ ਆ? ਜੇ 14 ਤਾਂ 14 ਨੂੰ ਕਰਾਂਗੇ, ਜਾਂ ਤਾਂ ਕਹਿ ਦੋ ਕਿ 14 ਨੂੰ ਕੋਈ ਮੀਟਿੰਗ ਨਹੀਂ। ਨਹੀਂ, ਆਹ ਜਿਹੜਾ ਉਹਨੇ ਸਾਨੂੰ ਰੋਕਿਆ ਹੋਇਆ, ਜਿੰਨੇ ਵੀ ਅਧਿਆਪਕ ਪਿੱਛੇ ਖੜੇ ਨੇ, ਬਾਈਟਾਂ ਬੂਟਾਂ ਹੋ ਗਈਆਂ ਹੁਣ ਬਹੁਤ, ਮੀਡੀਆ ਨੂੰ ਤੁਹਾਨੇ ਬਹੁਤ ਬਾਈਟ ਬੂਟ ਦੇਤੀ, ਹੁਣ ਐਕਸ਼ਨ ਕਰਨ ਦਾ ਸਮਾਂ। ਰੁਕੋ ਹਾਲੇ, ਉਹਨਾਂ ਨੇ ਸਾਡੇ ਤੋਂ 5-7 ਮਿੰਟ ਮੰਗੇ ਨੇ। ਕਿਸੇ ਵੀ ਸਾਥੀ ਨੇ ਇੱਧਰ ਉੱਧਰ ਨਹੀਂ ਹੋਣਾ। ਹੁਣ ਜਦੋਂ ਐਲਾਨ ਹੋਊਗਾ ਅੱਗੇ ਵਧਣ ਦਾ, ਪ੍ਰਸ਼ਾਸਨ ਬਾਰ-ਬਾਰ ਲਿਆ ਰਿਹਾ ਕਿ ਤੁਹਾਡੀ ਸਾਡੇ ਨਾਲ ਤਾਂ ਕੋਈ ਲੜਾਈ ਨਹੀਂ। ਬਈ ਅਸੀਂ ਕਦੋਂ ਕਹਿੰਦੇ ਆ ਕਿ ਤੁਹਾਡੇ ਨਾਲ ਲੜਾਈ ਆ? ਪਰ ਸਾਨੂੰ ਇਹ ਪੱਕਾ ਪਤਾ ਕਿ ਜਦੋਂ ਜਦੋਂ ਇਤਿਹਾਸ 'ਚ ਬੈਰੀਕੇਡ ਟੁੱਟਦੇ ਨੇ, ਮੰਗਾਂ ਵੀ ਉਦੋਂ ਹੀ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਤੁਹਾਡੇ ਨਾਲ ਨਿੱਜੀ ਕੋਈ ਨਹੀਂ, ਸਾਡੀ ਲੜਾਈ ਸਰਕਾਰ ਨਾਲ ਆ। ਸਾਡਾ ਫੈਸਲਾ ਇਹ ਆ ਕਿ ਜੇ ਸਰਕਾਰ ਗੱਲਬਾਤ ਨਹੀਂ ਕਰਨਾ ਚਾਹੁੰਦੀ, ਇੱਕ ਹੋਰ ਐਡ ਕਰ ਦਈਏ ਪ੍ਰਸ਼ਾਸਨ ਲਈ ਵੀ, ਕਿਉਂਕਿ ਬਦਲੀਆਂ ਵਾਲੇ ਪੋਰਟਲ ਦਾ ਮਾਮਲਾ ਵੀ ਆ, ਰੀਕਾਸਟ ਸੂਚੀਆਂ ਦਾ ਮਾਮਲਾ ਵੀ ਆ, ਕਿ ਇੱਕ ਮੀਟਿੰਗ ਸਾਨੂੰ ਸਿੱਖਿਆ ਮੰਤਰੀ ਤੇ ਸਿੱਖਿਆ ਸਕੱਤਰ ਨਾਲ ਵੀ ਅਸੀਂ ਮੰਗ ਕੀਤੀ ਸੀ। ਬਿਲਕੁਲ ਬਕਾਇਦਾ ਦੋ ਮੰਗਾਂ, ਮੁੱਖ ਮੰਤਰੀ ਨਾਲ ਮੀਟਿੰਗ 16 ਤੋਂ ਪਹਿਲਾਂ, ਸਿੱਖਿਆ ਮੰਤਰੀ ਸਿੱਖਿਆ ਸਕੱਤਰ ਨਾਲ ਮੀਟਿੰਗ ਆ 13 ਤੋਂ ਪਹਿਲਾਂ। ਇਹ ਲਿਖ ਕੇ ਮੈਂ ਆਪਣੇ ਸਾਈਨ ਕਰਕੇ ਮੋਬਾਈਲ ਨੰਬਰ ਲਿਖ ਕੇ ਦਿੱਤਾ, ਤਾਂ ਵੀ ਜੇ ਇੱਥੋਂ ਦਾ ਪ੍ਰਸ਼ਾਸਨ ਗੈਰ ਜ਼ਿੰਮੇਵਾਰ ਆ ਤੇ ਹੁਣ ਬਹਾਨੇ ਕਰ ਰਿਹਾ ਕਿ ਸਾਡੇ ਨਾਲ ਟਕਰਾ, ਉਹਦੇ ਨਾਲ ਟਕਰਾ। ਅਸੀਂ ਬੈਰੀਕੇਡਾਂ ਨਾਲ ਹਮੇਸ਼ਾ ਇਹ ਸੋਚ ਕੇ ਟਕਰਾਏ ਆ ਕਿ ਸਾਡਾ ਟਕਰਾਅ ਜਦੋਂ ਵੀ ਹੁੰਦਾ ਨੀਤੀਆਂ ਨਾਲ ਹੁੰਦਾ। ਆ ਗਏ ਜੀ। ਇਸ ਕਰਕੇ ਹੁਣ ਜਦੋਂ ਐਲਾਨ ਹੋਊਗਾ, ਕਿਸੇ ਨੇ ਕਿਸੇ ਪੁਲਿਸ ਮੁਲਾਜ਼ਮ ਨਾਲ ਕੋਈ ਖਿੱਚ ਧੂਹ ਨਹੀਂ ਕਰਨੀ, ਸਿਰਫ ਅੱਗੇ ਵਧਣਾ, ਅੱਗੇ ਵਧਣਾ। ਸੱਜੇ ਹੱਥ ਇਹਨਾਂ ਦਾ ਚੋਰ ਪਾਰਟੀ ਦਾ ਦਫ਼ਤਰ ਆ, ਚੋਣ ਦਫ਼ਤਰ, ਉਹਦਾ ਅੱਜ ਘਿਰਾਓ ਕਰਾਂਗੇ ਤੇ ਘਿਰਾਓ ਇਹੋ ਜਿਹਾ ਹੋਊਗਾ ਜਿਹੜਾ ਮੁਕੰਮਲ ਘਿਰਾਓ ਹੋਊ, ਨਾ ਕੋਈ ਅੰਦਰ ਨਾ ਕੋਈ ਬਾਹਰ। ਜੇ ਕੋਈ ਭੁਲੇਖਾ ਕਰ ਦੇਵਾਂਗੇ ਭੁਲੇਖਾ। ਆਉਣੇ ਆ ਜੀ, ਆਉਣੇ ਆ। ਇਹ ਮੁਕਤਸਰ ਪ੍ਰਸ਼ਾਸਨ ਨੂੰ ਪੁੱਛ ਲਓ ਜਦੋਂ ਜ਼ਿਮਨੀ ਚੋਣ ਚ ਐਕਸ਼ਨ ਕੀਤਾ ਸੀ, ਬਰਨਾਲੇ ਵਾਲਿਆਂ ਨੂੰ ਪੁੱਛ ਲਓ, ਆ ਤੁਹਾਡੇ ਲਾਗੇ ਹੁਸ਼ਿਆਰਪੁਰ ਵਾਲਿਆਂ ਨੂੰ ਪੁੱਛ ਲਓ। ਇਸ ਕਰਕੇ ਜਦੋਂ ਗੱਲਬਾਤ ਕਰਨੀ ਆ ਤਾਂ ਗੱਲਬਾਤ ਕਰਦੇ ਆ, ਫਿਰ ਜਦੋਂ ਐਕਸ਼ਨ ਕਰਦੇ ਆ ਤਾਂ ਫਿਰ ਐਕਸ਼ਨ ਕਰਾਂਗੇ, ਗੱਲਬਾਤ ਫਿਰ ਸੈਕੰਡਰੀ ਹੋ ਜਾਂਦੀ ਆ। ਫਿਰ ਵੀ ਜੇ ਕੋਈ ਗੱਲਬਾਤ ਆਈ ਆ ਸੁਣਾਂਗੇ। ਤੁਹਾਨੂੰ ਬੇਨਤੀ ਆ ਵੀ ਮਹਿੰਦਰ ਕੌੜਿਆਂ ਵਾਲੀ ਇੱਥੇ ਨਾਰੇ ਲਗਾਉਣ ਕਿਸੇ ਨੇ ਨਹੀਂ ਬੈਠਣਾ, ਡਟ ਕੇ ਬਿਲਕੁਲ ਅੱਗੇ ਵੱਲ ਨਿਸ਼ਾਨਾ ਹੋਣਾ ਚਾਹੀਦਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹੋ ਬਰਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਲੜਾਂਗੇ ਵੀ ਲੜਾਂਗੇ, ਲੜਾਂਗੇ ਵੀ ਲੜਾਂਗੇ। ਝੂਠਿਆਂ ਦੀ ਸਰਕਾਰ ਮੁਰਦਾਬਾਦ, ਬੀਜੇਪੀ ਦੀ ਬੀਟੀਐਮ ਪਾਰਟੀ ਮੁਰਦਾਬਾਦ, ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਧਿਆਪਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਰੇ ਤਰ੍ਹਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਸਾਰੇ ਤਰ੍ਹਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! 416635 ਨੂੰ ਬਦਲੀਆਂ ਦਾ ਵਿਸ਼ੇਸ਼ ਮੌਕਾ ਦਿਓ! ਮੌਕਾ ਦਿਓ, ਮੌਕਾ ਦਿਓ! ਰੀਕਾ ਸੂਚੀਆਂ ਦੇ ਵਿੱਚ ਬਾਹਰ ਕੀਤੇ ਅਧਿਆਪਕਾਂ ਦਾ ਭਵਿੱਖ ਸੁਰੱਖਿਅਤ ਕਰੋ! ਸੁਰੱਖਿਅਤ ਕਰੋ, ਸੁਰੱਖਿਅਤ ਕਰੋ! ਰੀਕਾ ਸੂਚੀਆਂ ਤੋਂ ਬਾਹਰ ਕੀਤੇ ਅਧਿਆਪਕਾਂ ਦਾ ਭਵਿੱਖ ਸੁਰੱਖਿਅਤ ਕਰੋ! ਸੁਰੱਖਿਅਤ ਕਰੋ, ਸੁਰੱਖਿਅਤ ਕਰੋ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਰਨ ਨੱਪਣ ਲਗਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਾਂਗੇ ਵੀ ਲੜਾਂਗੇ! ਜਿੱਤਾਂਗੇ ਬਈ ਜਿੱਤਾਂਗੇ! ਲੜਾਂਗੇ ਵੀ ਲੜਾਂਗੇ! ਜਿੱਤਾਂਗੇ ਬਈ ਜਿੱਤਾਂਗੇ! ਭਗਤ ਸ਼ਰਾਬੇ ਦਾ ਪੈਗਾਮ! ਭਗਤ ਸ਼ਰਾਬੇ ਦਾ ਪੈਗਾਮ! ਕਰਨਾ ਹੈ ਸੰਗਰਾਮ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਨਾ ਥੰਮਣਗੇ! ਯੋਧੇ ਜੰਮਣਗੇ! ਲੋਕ ਨਾ ਥੰਮਣਗੇ! ਯੋਧੇ ਜੰਮਣਗੇ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਰੇ ਤਰ੍ਹਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਸਾਰੇ ਤਰ੍ਹਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਨਵੇਂ ਮੁਲਾਜ਼ਮ ਭਰਤੀ ਕਰੋ! ਭਰਤੀ ਕਰੋ, ਭਰਤੀ ਕਰੋ! ਪੰਜਾਬ ਦੇ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਮੁਲਾਜ਼ਮ ਵਿਦਿਆਰਥੀ ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਨ ਵਾਲੇ ਸਾਰੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਝੂਠੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹੋ ਬਰਬਾਦ! ਹੋ ਬਰਬਾਦ, ਹੋ ਬਰਬਾਦ! ਜਾਅਲੀ ਇਨਕਲਾਬੀਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੁਨੀਆ ਦਾ ਸਭ ਤੋਂ ਨਿਕੰਮਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਖੱਤੀਆਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨੂੰ ਧੋਖਾ ਦੇਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਧਿਆਪਕਾਂ ਦੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਪੰਜਾਬ ਦੇ ਅਧਿਆਪਕਾਂ ਦੀ ਆਵਾਜ਼ ਸੁਣੋ! ਆਵਾਜ਼ ਸੁਣੋ, ਆਵਾਜ਼ ਸੁਣੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਥੀ ਕੰਬੋਜ ਤੇ ਭੰਡਾਰੀ ਦੀਆਂ ਸੇਵਾਵਾਂ ਰੈਗੂਲਰ ਕਰੋ!
ਸਾਰੇ ਅਧਿਆਪਕਾਂ ਨੂੰ ਬਦਲੀਆਂ ਦਾ ਮੌਕਾ ਦਿਓ।
ਮੌਕਾ ਦਿਓ, ਮੌਕਾ ਦਿਓ।
ਲੋੜਵੰਦ ਅਧਿਆਪਕਾਂ ਨੂੰ ਬਦਲੀਆਂ ਦਾ ਮੌਕਾ ਦਿਓ।
ਮੌਕਾ ਦਿਓ, ਮੌਕਾ ਦਿਓ।
ਓਡੀਐਲ ਅਧਿਆਪਕਾਂ ਦੇ ਆਰਡਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਓਡੀਐਲ ਅਧਿਆਪਕਾਂ ਦੇ ਰੈਗੂਲਰ ਆਰਡਰ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਪੁਰਾਣੀ ਪੈਨਸ਼ਨ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਪੁਰਾਣੀ ਪੈਨਸ਼ਨ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਐਨਪੀਐਸ ਨਹੀਂ ਮਨਜ਼ੂਰ।
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਐਨਪੀਐਸ ਨਹੀਂ ਮਨਜ਼ੂਰ।
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਰੇ ਅਧਿਆਪਕਾਂ ਤੇ ਪੰਜਾਬ ਪੇ ਸਕੇਲ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਸਾਰੇ ਮੁਲਾਜ਼ਮਾਂ ਤੇ ਪੰਜਾਬ ਪੇ ਸਕੇਲ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਕੇਂਦਰ ਦੇ ਪੇ ਸਕੇਲ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਧੀ ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਹਰ ਤਰ੍ਹਾਂ ਦੀ ਸਿੱਧੀ ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਸਾਥੀਓ, ਆਪਣੀ ਗੱਲਬਾਤ ਚੱਲ ਰਹੀ ਹੈ ਪ੍ਰਸ਼ਾਸਨ ਨਾਲ, ਇਸ ਕਰਕੇ ਜਿਹੜੀ ਆਗੂ ਟੀਮ ਗੱਲਬਾਤ ਕਰਨ ਗਈ ਹੈ, ਉਹਨਾਂ ਵੱਲੋਂ ਬੇਨਤੀ ਆ ਕਿ 5 ਮਿੰਟ ਲਈ ਜਿੱਥੇ ਖੜੇ ਆ ਆਪਾਂ ਇੱਥੇ ਬੈਠ ਜਾਈਏ ਸਾਰੇ।
ਬੈਠ ਜਾਓ।
ਇੱਥੇ ਬੈਠ ਜਾਓ ਜੀ।
ਚਲਾ ਲਈ। ਸਾਥੀਓ, ਬੈਠੋ। ਸਾਥੀ ਜਸਵਿੰਦਰ ਔਜਲਾ ਜੀ ਜਿੱਥੇ ਵੀ ਹੈ, ਉਹ ਸਟੇਜ ਦੇ ਨੇੜੇ ਆ ਜਾਣ। ਸਾਥੀ ਜਸਵਿੰਦਰ ਔਜਲਾ ਜੀ।
ਇੱਕ ਬੁਲਾਰਾ ਹੋਰ ਬੋਲ ਦੇ।
ਸਾਥੀ ਜਸਵਿੰਦਰ ਔਜਲਾ ਜੀ ਸਟੇਜ ਤੇ ਆ ਕੇ ਆਪਣੀ ਗੱਲਬਾਤ ਰੱਖ ਲੈਣਗੇ। ਡਾਕਟਰ ਟੀਨਾ ਜੇ ਮੇਰੀ ਆਵਾਜ਼ ਸੁਣ ਰਹੇ ਹੈ ਤਾਂ ਉਹ ਸਟੇਜ ਦੇ ਕੋਲ ਆ ਜਾਣ। ਮੈਰੀਟੋਰੀਅਸ ਅਧਿਆਪਕਾਂ ਦੇ ਵਿੱਚ ਡਾਕਟਰ ਟੀਨਾ। ਬਾਕੀ ਸਾਥੀਆਂ ਨੂੰ ਬੇਨਤੀ ਹੈ ਕਿ ਉਹ ਬੈਠ ਜਾਣ। ਜਸਵਿੰਦਰ ਔਜਲਾ ਜੀ, ਡੈਮੋਕ੍ਰੈਟਿਕ ਟੀਚਰਸ ਫਰੰਟ ਤੋਂ ਸਾਥੀ ਜਸਵਿੰਦਰ ਔਜਲਾ ਜੀ ਤੁਹਾਡੇ ਨਾਲ ਗੱਲਬਾਤ ਕਰਨਗੇ। ਜਿੰਨਾ ਚਿਰ ਸਾਥੀ ਗੱਲਬਾਤ ਕਰਕੇ ਨਹੀਂ ਆਉਂਦੇ, ਆਪਾਂ ਇੱਥੇ ਸਟੇਜ ਚਲਾਵਾਂਗੇ। ਔਰ ਇਸ ਗੱਲ ਲਈ ਬਿਲਕੁਲ ਤਿਆਰ ਰਹੀਏ ਕਿ ਪ੍ਰਸ਼ਾਸਨ ਇਹ ਭੁਲੇਖਾ ਕੱਢ ਦੇਵੇ ਕਿ ਇਹ ਕੋਈ ਮੁੜਨ ਵਾਸਤੇ ਆਏ ਆ, ਸਾਡੇ ਬੈਗ ਬੰਨ੍ਹੇ ਹੋਏ ਆ। ਜੇ ਇੱਥੇ ਰਾਤ ਦੇ ਥਾਣਿਆਂ ਦੇ ਵਿੱਚ ਕੱਟਣੇ ਪਈ, ਕੱਟ ਲਾਂਗੇ। ਜਿੰਨਾ ਚਿਰ ਤੁਹਾਡੀਆਂ ਚੋਣਾਂ ਚੱਲ ਰਹੀਆਂ, ਓਨਾ ਚਿਰ ਸਾਨੂੰ ਜੇਲ੍ਹਾਂ 'ਚ ਡੱਕਣਾ, ਡੱਕ ਲਿਓ। ਅਸੀਂ ਪੂਰੇ ਤਰੀਕੇ ਨਾਲ ਤਿਆਰ ਹੋ ਕੇ ਆਏ ਆ। 30 ਤਰੀਕ ਤੱਕ ਛੁੱਟੀਆਂ, ਅੱਗੇ ਵੀ ਛੁੱਟੀਆਂ ਲੈ ਲਾਂਗੇ, ਕੋਈ ਚੱਕਰ ਨਹੀਂ ਹੈ। ਤੁਹਾਡੀ ਧੌਣ ਤੇ ਗੋਡਾ ਅਸੀਂ ਜ਼ਰੂਰ ਰੱਖਾਂਗੇ। ਸਾਥੀ ਜਸਵਿੰਦਰ ਔਜਲਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਪਹਿਲਾਂ ਤਾਂ ਕਿ ਅੱਜ ਸਵੇਰ ਤੋਂ ਹੀ ਲਗਾਤਾਰ ਅਨਾਉਂਸ ਕੀਤਾ ਜਾ ਰਿਹਾ ਹੈ ਕਿ ਪੰਡਾਲ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਇਸ ਚੀਜ਼ ਨੂੰ ਕਦੇ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਦੁੱਖ ਬਹੁਤ ਜ਼ਿਆਦਾ ਵੱਡੇ ਨੇ, ਔਰ ਜਦੋਂ ਦੁੱਖ ਵੱਡੇ ਹੁੰਦੇ ਨੇ ਤੇ ਉਦੋਂ ਹਰ ਕੋਈ ਆਪਣਾ ਰੋਣਾ ਰੋ ਕੇ ਦੁੱਖ ਦੱਸਣ ਦੀ ਕੋਸ਼ਿਸ਼ ਕਰਦਾ। ਤੋ ਇਸੇ ਕਰਕੇ ਉਹ ਅੱਜ ਕੁਝ ਦੇਖਣ ਨੂੰ ਜਿਹੜਾ ਹੈਗਾ ਉਹ ਸਭ ਕੁਝ ਮਿਲਿਆ ਕਿ ਹਰ ਇੱਕ ਜਥੇਬੰਦੀ ਵੱਲੋਂ ਆਪਣੇ ਦੁੱਖ ਨੂੰ ਮੀਡੀਆ ਦੇ ਸਾਹਮਣੇ ਪੇਸ਼ ਕਰਕੇ ਉਹਨੂੰ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਦੇ ਪ੍ਰਧਾਨ ਸਾਥੀ ਵਿਕਰਮ ਦੇਵ ਜੀ ਹੋਣਾਂ ਨੇ ਪਹਿਲੇ ਹੀ ਜਿਹੜਾ ਹੈਗਾ ਉਹ ਦੱਸ ਦਿੱਤਾ ਸੀ ਕਿ ਇਸ ਤਰ੍ਹਾਂ ਬਾਈਟਸ ਦੇ ਕੇ ਆਪਣੇ ਮੁੱਦੇ ਨੂੰ ਹਾਈਲਾਈਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੋ ਕੁਝ ਬੋਲਣਾ ਉਹ ਮੰਗ ਪੱਤਰ ਨੇ ਬੋਲਣਾ। ਸਾਥੀਓ, ਇੱਕ ਗੱਲ ਨੂੰ ਹਮੇਸ਼ਾ ਆਪਾਂ ਯਾਦ ਰੱਖੀਏ ਕਿ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਜਿਹੜਾ ਹੈਗਾ ਉਹ ਮਸਲੇ ਹੱਲ ਨਹੀਂ ਹੁੰਦੇ। ਮਸਲੇ ਹੱਲ ਕਰਾਉਣ ਦੇ ਲਈ ਧਰਨੇ ਮੁਜ਼ਾਹਰਿਆਂ ਦੇ ਵਿੱਚ ਪ੍ਰੈਸ਼ਰ ਬਣਾਏ ਜਾਂਦੇ ਨੇ, ਔਰ ਜਿੰਨਾ ਤਕੜਾ ਤੁਹਾਡਾ ਪ੍ਰੈਸ਼ਰ ਹੋਏਗਾ, ਜਿੰਨਾ ਤੁਹਾਡਾ ਅਨੁਸ਼ਾਸਨ ਹੋਏਗਾ, ਜਿੰਨਾ ਤੁਸੀਂ ਆਪਣੇ ਲੀਡਰਾਂ ਦੇ ਕਹੇ ਦੇ ਉੱਤੇ ਚੱਲੋਗੇ, ਓਨੇ ਰਿਜ਼ਲਟ ਜਿਹੜੇ ਹੈਗੇ ਉਹ ਫਰੂਟਫੁਲ ਹੋਣਗੇ। ਸੋ ਇਸ ਕਰਕੇ ਜਿੱਦਾਂ ਵੀ ਪ੍ਰਧਾਨਗੀ ਮੰਡਲ ਵੱਲੋਂ ਹੁਕਮ ਹੁੰਦਾ, ਆਪਾਂ ਉਸ ਹੁਕਮ ਦੇ ਉੱਤੇ ਫੁੱਲ ਚਾੜਦੇ ਹੋਈਏ ਤੇ ਇਸ ਚੌਕ ਦੇ ਵਿੱਚ ਬੈਠਣ ਲਈ ਕਿਰਪਾਲਤਾ ਕਰੀਏ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਠੰਡੇ ਛਾਂ ਦੇ ਵਿੱਚ ਜਿਹੜਾ ਹੈਗਾ ਆਪਾਂ ਬੈਠ ਕੇ ਏਕੇ ਦਾ ਸਬੂਤ ਦਈਏ। ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਕਾਡਰਾਂ ਦੇ ਪਹੁੰਚੇ ਹੋਏ ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ ਸਾਥੀਓ, ਜਿੰਨੇ ਵੀ ਮਸਲੇ ਅੱਜ ਤੱਕ ਪੰਜਾਬ ਦੀ ਸਰਕਾਰ ਨੇ ਉਲਝਾਏ ਨੇ, ਖਾਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਕਿਉਂਕਿ ਅਧਿਆਪਕਾਂ ਦੇ ਮਸਲੇ ਪਹਿਲਾਂ ਤੋਂ ਹੀ ਜਿਉਂ ਦੇ ਤਿਉਂ ਬਣੇ ਹੋਏ ਨੇ, ਔਰ ਜੋ ਇਹ ਸਰਕਾਰ ਨੇ ਨਵਾਂ ਆ ਕੇ ਇੱਕ ਕ੍ਰਾਂਤੀ ਦੇ ਨਾਂ ਤੇ ਸਿੱਖਿਆ ਨੂੰ ਲੈ ਕੇ ਔਰ ਇਹ ਦੱਸਣਾ ਚਾਹਿਆ ਕਿ ਅਸੀਂ ਸਕੂਲਾਂ ਦੇ ਵਿੱਚ ਉਦਘਾਟਨੀ ਸਮਾਰੋਹ ਕਰਕੇ ਸਿੱਖਿਆ ਕ੍ਰਾਂਤੀ ਲੈ ਆਂਦੀ, ਤੇ ਉਹ ਸਿੱਖਿਆ ਕ੍ਰਾਂਤੀ ਜਿਹਨੇ ਅਸਲ ਦੇ ਵਿੱਚ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣੀ ਸੀ, ਉਹ ਅਧਿਆਪਕ ਵਰਗ ਸੜਕਾਂ ਦੇ ਉੱਤੇ ਰੋਲਣ ਲਈ ਮਜਬੂਰ ਕੀਤਾ ਹੋਇਆ। ਸਾਥੀਓ, ਜੋ ਕਾਰਪੋਰੇਟ ਘਰਾਣੇ ਜੋ ਇਹਨਾਂ ਨੂੰ ਜਿਹੜਾ ਹੈਗਾ ਉਹ ਇਸ਼ਾਰਾ ਕਰਦੇ ਨੇ, ਉਹਦੇ ਉੱਤੇ ਚੱਲਦੇ ਨੇ। ਇਹ ਗੱਲ ਅੱਜ ਤੋਂ 550 ਸਾਲ ਪਹਿਲਾਂ ਬਾਬੇ ਨਾਨਕ ਨੇ ਜਿਹੜੀ ਹੈਗੀ ਉਹ ਲਿਖ ਦਿੱਤੀ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ। ਤੇ ਰਾਜੇ ਮੋਦੀ ਨਹੀਂ ਆ, ਰਾਜਾ ਅਮਿਤ ਸ਼ਾਹ ਨਹੀਂ ਆ, ਰਾਜਾ ਭਗਵੰਤ ਮਾਨ ਨਹੀਂ ਆ, ਰਾਜੇ ਇਹਨਾਂ ਨੂੰ ਚਲਾਉਣ ਵਾਲੇ ਕਾਰਪੋਰੇਟ ਘਰਾਣੇ ਨੇ, ਅੰਬਾਨੀ ਨੇ, ਅਡਾਨੀ ਨੇ, ਔਰ ਇਹ ਵਜ਼ੀਰ ਨੇ, ਔਰ ਇਹ ਕੁੱਤਿਆਂ ਦਾ ਰੋਲ ਅਦਾ ਕਰਦੇ ਨੇ, ਜਿਹੜੇ ਸ਼ਿਕਾਰ ਨੂੰ ਘੇਰ ਕੇ ਲਿਆਉਂਦੇ ਨੇ ਤੇ ਉਹਨਾਂ ਨੂੰ ਮੁਕੇਸ਼ ਅੰਬਾਨੀ, ਅਡਾਨੀ ਦੇ ਅੱਗੇ ਜਿਹੜੇ ਹੈਗੇ ਉਹ ਸੁੱਟ ਦਿੱਤੇ ਜਾਂਦੇ ਨੇ। ਤੇ ਸਾਥੀਓ, ਜੇਕਰ ਤੁਸੀਂ ਏਕੇ ਦਾ ਸਬੂਤ ਦਿਓਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਡਾਕਟਰਾਂ ਦੇ ਮਸਲੇ ਹੱਲ ਹੋਣਗੇ ਤੇ ਇਹ ਭਗਵੰਤ ਮਾਨ ਸਰਕਾਰ ਨੂੰ ਮੂੰਹ ਦੀ ਖਾਣੀ ਪਏਗੀ
ਏਕਤਾ ਦੇ ਵਿੱਚ ਬਲ ਹੈ, ਏਕਤਾ ਦੇ ਨਾਲ ਹੀ ਆਪਾਂ ਸਾਰਾ ਕੁਝ ਜਿੱਤ ਸਕਦੇ ਹਾਂ। ਇਹਨਾਂ ਗੱਲਾਂ ਦੇ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਬਹੁਤ ਧੰਨਵਾਦ ਸਾਥੀ। ਇਸ ਤੋਂ ਬਾਅਦ ਸਾਥੀ ਨਿਰਮਲ ਜੀਰਾ, ETT 6635 ਦੇ ਆਗੂ ਤੁਹਾਡੇ ਨਾਲ ਗੱਲਬਾਤ ਕਰਨਗੇ। ਸਾਥੀ ਨਿਰਮਲ ਜੀਰਾ।